ਜਮਾਤ ਤੀਜੀ, ਵਿਸ਼ਾ ਪੰਜਾਬੀ।
ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਤੁਸੀਂ ਪਾਠ ਪੰਦਰਾਂ ਮੱਕੜੀ ਦੀ ਹਿੰਮਤ ਤਾਂ ਪੜ੍ਹ ਹੀ ਲਿਆ ਹੋਵੇਗਾ। ਉਸ ਪਾਠ ਦੇ ਵਿੱਚ ਤੁਸੀਂ ਇੱਕ ਤਸਵੀਰ ਵੀ ਵੇਖੀ ਹੋਵੇਗੀ। ਅੱਜ ਆਪਾਂ ਉਸ ਤਸਵੀਰ ਬਾਰੇ ਗੱਲਬਾਤ ਕਰਾਂਗੇ। ਆਓ ਸ਼ੁਰੂ ਕਰੀਏ ਤਸਵੀਰ ਬਾਰੇ ਗੱਲਬਾਤ।
ਪਿਆਰੇ ਵਿਦਿਆਰਥੀਓ, ਇਸ ਤਸਵੀਰ ਨੂੰ ਜ਼ਰਾ ਗੌਰ ਨਾਲ ਦੇਖੋ। ਕੀ ਕੁਝ ਦਿਖਾਈ ਦੇ ਰਿਹਾ ਹੈ ਤੁਹਾਨੂੰ ਇਸ ਤਸਵੀਰ ਵਿੱਚ? ਬਹੁਤ ਸਾਰੀਆਂ ਚੀਜ਼ਾਂ ਦਿਖਾਈ ਦੇ ਰਹੀਆਂ ਹੋਣਗੀਆਂ। ਸਾਨੂੰ ਇਸ ਤਸਵੀਰ ਵਿੱਚ ਇੱਕ ਗੁਫਾ ਦਿਖਾਈ ਦੇ ਰਹੀ ਹੈ। ਬੱਚਿਓ, ਇਸ ਗੁਫਾ ਵਿੱਚ ਤੁਹਾਨੂੰ ਹੋਰ ਕੀ ਕੁਝ ਦਿਖਾਈ ਦੇ ਰਿਹਾ ਹੈ? ਹਾਂਜੀ, ਗੁਫਾ ਵਿੱਚ ਇੱਕ ਰਾਜਾ ਬੈਠਾ ਹੈ। ਪਿਆਰੇ ਬੱਚਿਓ, ਸਾਨੂੰ ਕਿਵੇਂ ਪਤਾ ਲੱਗਿਆ ਕਿ ਉਹ ਇੱਕ ਰਾਜਾ ਹੈ? ਹਾਂਜੀ, ਸਾਨੂੰ ਰਾਜੇ ਦੇ ਪਹਿਰਾਵੇ ਤੋਂ ਪਤਾ ਲੱਗਿਆ। ਰਾਜੇ ਨੇ ਕਿਹੋ ਜਿਹਾ ਪਹਿਰਾਵਾ ਪਾਇਆ ਹੋਇਆ ਹੈ? ਰਾਜੇ ਨੇ ਸ਼ਾਹੀ ਪਹਿਰਾਵਾ ਪਾਇਆ ਹੋਇਆ ਹੈ। ਇਸ ਤੋਂ ਇਲਾਵਾ ਉਸ ਦੇ ਸਿਰ ਤੇ ਇੱਕ ਮੁਕਟ ਵੀ ਹੈ। ਹਾਂਜੀ ਪਿਆਰੇ ਬੱਚਿਓ, ਹੋਰ ਕੀ ਕੁਝ ਹੈ ਗੁਫਾ ਦੇ ਵਿੱਚ? ਗੁਫਾ ਵਿੱਚ ਇੱਕ ਮੱਕੜੀ ਜਾਲ ਵਿੱਚ ਲਟਕੀ ਹੋਈ ਹੈ ਅਤੇ ਰਾਜਾ ਬੜੇ ਧਿਆਨ ਨਾਲ ਉਸ ਮੱਕੜੀ ਵੱਲ ਦੇਖ ਰਿਹਾ ਹੈ। ਬੱਚਿਓ, ਕੀ ਤੁਹਾਨੂੰ ਪਤਾ ਹੈ ਕਿ ਇਹ ਮੱਕੜੀ ਵਾਰ-ਵਾਰ ਕੋਸ਼ਿਸ਼ ਕਰਨ ਦੇ ਬਾਅਦ ਹੀ ਆਪਣੇ ਜਾਲ ਤੱਕ ਪਹੁੰਚੀ ਸੀ? ਤੁਸੀਂ ਇਸ ਪਾਠ ਵਿੱਚ ਇਸ ਬਾਰੇ ਜ਼ਰੂਰ ਪੜ੍ਹਿਆ ਹੋਵੇਗਾ। ਹਾਂਜੀ ਪਿਆਰੇ ਬੱਚਿਓ, ਇਸ ਤਸਵੀਰ ਵਿੱਚ ਗੁਫਾ ਦੇ ਅੰਦਰਲੇ ਨਜ਼ਾਰੇ ਤੋਂ ਇਲਾਵਾ ਗੁਫਾ ਦੇ ਬਾਹਰ ਦਾ ਨਜ਼ਾਰਾ ਵੀ ਦਿਖਾਈ ਦੇ ਰਿਹਾ ਹੈ। ਕੀ ਕੁਝ ਦਿਖਾਈ ਦੇ ਰਿਹਾ ਹੈ ਗੁਫਾ ਤੋਂ ਬਾਹਰ? ਹਾਂਜੀ, ਗੁਫਾ ਤੋਂ ਬਾਹਰ ਨੀਲਾ ਅਸਮਾਨ ਦਿਖਾਈ ਦੇ ਰਿਹਾ ਹੈ। ਇਸ ਤੋਂ ਇਲਾਵਾ ਕੁਝ ਪਹਾੜ, ਰੁੱਖ ਅਤੇ ਇੱਕ ਨਦੀ ਵੀ ਦਿਖਾਈ ਦੇ ਰਹੀ ਹੈ। ਇਸ ਤੋਂ ਇਲਾਵਾ ਸਾਨੂੰ ਇਸ ਤਸਵੀਰ ਤੋਂ ਇੱਕ ਸਿੱਖਿਆ ਵੀ ਮਿਲਦੀ ਹੈ ਕਿ ਜੇਕਰ ਮੱਕੜੀ ਵਰਗਾ ਨਿੱਕਾ ਜਿਹਾ ਜੀਵ ਵਾਰ-ਵਾਰ ਕੋਸ਼ਿਸ਼ ਕਰਕੇ ਆਪਣੇ ਜਾਲ ਤੱਕ ਪਹੁੰਚ ਸਕਦਾ ਹੈ, ਤਾਂ ਅਸੀਂ ਵੀ ਮੁੜ-ਮੁੜ ਕੋਸ਼ਿਸ਼ ਕਰਕੇ ਕਾਮਯਾਬੀ ਹਾਸਿਲ ਕਰ ਸਕਦੇ ਹਾਂ। ਪਿਆਰੇ ਬੱਚਿਓ, ਹੁਣ ਅਸੀਂ ਇਸ ਤਸਵੀਰ ਬਾਰੇ ਕੁਝ ਵਾਕ ਲਿਖਾਂਗੇ। ਇਸ ਤਸਵੀਰ ਵਿੱਚ ਇੱਕ ਗੁਫਾ ਹੈ। ਇੱਕ ਰਾਜਾ ਗੁਫਾ ਵਿੱਚ ਬੈਠਾ ਹੈ। ਰਾਜੇ ਨੇ ਸ਼ਾਹੀ ਪਹਿਰਾਵਾ ਪਾਇਆ ਹੋਇਆ ਹੈ। ਰਾਜੇ ਦੇ ਸਿਰ ਤੇ ਮੁਕਟ ਹੈ। ਗੁਫਾ ਵਿੱਚ ਇੱਕ ਮੱਕੜੀ ਜਾਲ ਵਿੱਚ ਲਟਕੀ ਹੋਈ ਹੈ। ਰਾਜਾ ਬੜੇ ਧਿਆਨ ਨਾਲ ਮੱਕੜੀ ਵੱਲ ਵੇਖ ਰਿਹਾ ਹੈ। ਗੁਫਾ ਤੋਂ ਬਾਹਰ ਨੀਲਾ ਅਸਮਾਨ ਦਿਖ ਰਿਹਾ ਹੈ। ਗੁਫਾ ਦੇ ਬਾਹਰ ਕੁਝ ਪਹਾੜ, ਰੁੱਖ ਅਤੇ ਇੱਕ ਨਦੀ ਦਿਖਾਈ ਦੇ ਰਹੀ ਹੈ।
ਪਿਆਰੇ ਵਿਦਿਆਰਥੀਓ, ਹੁਣ ਸਮਾਂ ਹੈ ਘਰ ਦੇ ਕੰਮ ਦਾ। ਤੁਸੀਂ ਵੀ ਇਸ ਤਸਵੀਰ ਨੂੰ ਵੇਖ ਕੇ ਕੁਝ ਵਾਕ ਆਪਣੀ ਕਾਪੀ ਦੇ ਵਿੱਚ ਸੁੰਦਰ ਲਿਖਾਈ ਵਿੱਚ ਲਿਖਣੇ ਹਨ ਅਤੇ ਉਹਨਾਂ ਨੂੰ ਆਪਣੇ ਅਧਿਆਪਕ ਤੋਂ ਚੈੱਕ ਵੀ ਕਰਵਾਉਣਾ ਹੈ।